ਮਸ਼ਕਾਰ ਮੈਂ ਕਮਲ ਹੌਸਲਾ ਸਟੇਟ ਕੋਆਰਡੀਨੇਟਰ ਪੰਜਾਬ ਪ੍ਰਦੇਸ਼ ਕਾਂਗਰਸ ਐਸਸੀ ਡਿਪਾਰਟਮੈਂਟ ਅੱਜ ਜਿਹੜਾ ਕਾਂਗਰਸ ਪਾਰਟੀ ਨੇ ਐਜੀਟੇਸ਼ਨ ਦਾ ਪ੍ਰੋਗਰਾਮ ਵਿੱਢਿਆ ਉਹ ਜਿਵੇਂ ਕਿ ਪਹਿਲਾਂ ਵੀ ਭਾਰਤ ਦੇ ਗ੍ਰਹਿ ਮੰਤਰੀ ਮਾਨੀਏ ਅਮਿਤ ਸ਼ਾਹ ਜੀ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਜਿਹੜਾ ਕਿ 바ਵਾ ਸਾਹਿਬ ਅੰਬੇਡਕਰ ਜੀ ਦੇ ਸੰਬੰਧ ਵਿੱਚ ਬਹੁਤ ਹੀ ਗਲਤ ਬਿਆਨ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅੱਜ ਫੈਸ਼ਨ ਹੋ ਗਿਆ ਕਿ ਲੋਕ ਅੰਬੇਟਕਰ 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 ਬੋਲ ਰਹੇ ਆ ਅਗਰ ਇੰਨੀ ਵਾਰੀ ਪਰਮਾਤਮਾ ਦਾ ਨਾਮ ਲੈਂਦੇ ਤਾਂ ਸ਼ਾਇਦ 7 7 ਜਨਮ ਸਵਰਗ ਵਿੱਚ ਜਾਂਦੇ ਉਹ ਸਾਥੀਓ ਅੱਜ ਅਗਰ ਅਸੀਂ ਇਹ ਸਵਰਗ ਮੰਨ ਰਹੇ ਆ ਤੇ ਉਹ 바ਵਾ ਸਾਹਿਬ ਅੰਬੇਟਕਰ ਜੀ ਦੀ ਬਦੌਲਤ ਆ ਔਰ ਜੋ 바ਵਾ ਸਾਹਿਬ ਨੇ ਸੰਵਿਧਾਨ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਸਾਰਿਆਂ ਨੂੰ ਬਰਾਬਰੀ ਦਾ ਅਧਿਕਾਰ ਦਿੱਤੇ ਮੈਡਮ ਜੀ ਨੇ ਦੱਸਿਆ ਕਿ ਇਹੋ ਜੀ ਬਿਆਨਬਾਜ਼ੀ ਜਿਹੜੀ ਆ ਉਹ ਇੱਕ ਗ੍ਰਹਿ ਮੰਤਰੀ ਵਾਸਤੇ ਬਹੁਤ ਮਾੜੀ ਆ ਤੇ ਇਹ ਸਰਕਾਰ ਇਸ ਲਈ ناکਾਮ ਆ ਮੋਦੀ ਸਰਕਾਰ ਕਿ ਅਸੀਂ ਪਹਿਲੇ ਵੀ ਕਾਂਗਰਸ ਪਾਰਟੀ ਨੇ ਕਿਹਾ ਕਿ ਇਹੋ ਜਿਹੇ ਅੰਸਰ ਜਿਹੜੇ ਅਮਿਸ਼ਾ ਵਰਗੇ ਆ ਉਹਨਾਂ ਨੂੰ ਕੁਟ ਕੀਤਾ ਜਾਏ ਕੈਬਨਿਟ ਦੇ ਵਿੱਚੋਂ ਬਾਹਰ ਕੱਢਿਆ ਜਾਏ ਔਰ ਇਹ ਲੋਕ ਮਾਫੀ ਮੰਗਣ ਦੇਸ਼ ਦੇ ਕੋਲ ਕਿਉਂਕਿ ਉਹਨਾਂ ਨੇ ਇੱਕ ਭਾਰਤ ਰਤਨ ਔਰ ਸੰਵਿਧਾਨ ਦੇ ਨਰਮਾਤਾ ਨਾਰੀ ਜਾਤੀ ਦੇ ਮੁਕਤੀਦਾਤਾ ਉਹਨਾਂ ਦੇ ਖਿਲਾਫ ਇਹ ਸ਼ਬਦਾਵਲੀ ਬੋਲੀ ਕਾਂਗਰਸ ਪਾਰਟੀ ਕਦੀ ਵੀ ਬਾਬਾ ਸਾਹਿਬਾਂ ਭੇਟ ਕਰ ਜੀ ਦਾ ਰਾਸ਼ ਪਿਤਾ ਮਹਾਤਮਾ ਗਾਂਧੀ ਜੀ ਦਾ ਔਰ ਸਾਡੇ ਸੰਵਿਧਾਨ ਦਾ ਕਦੀ ਵੀ ਅਪਮਾਨ ਸਹਿਣ ਨਹੀਂ ਕਰੇਗੀ ਅਗਰ ਹੁਣ ਵੀ ਹਮੇਸ਼ਾ ਦਾਸ ਤੀਫਾ ਨਹੀਂ ਆਇਆ ਉਹਨਾਂ ਨੇ ਮਾਫੀ ਨਹੀਂ ਮੰਗੀ ਤੇ ਇਹ ਐਜੀਟੇਸ਼ਨ ਜਿਹੜੀ ਆ ਕਾਂਗਰਸ ਪਾਰਟੀ ਮਾਨੀਏ ਰਾਹੁਲ ਗਾਂਧੀ ਜੀ ਮਾਨੀਏ ਮਲਕਾ ਅਰਜਨ ਖੜਗੇ ਜੀ ਔਰ ਮਾਨੀਏ ਸੋਨੀਆ ਗਾਂਧੀ ਜੀ ਉਹਨਾਂ ਦੀ ਰਾਇ ਨਮਾਈ ਵਿੱਚ ਹੋਰ ਵੀ ਤਿੱਖੇ ਤਰੀਕੇ ਦੇ ਨਾਲ ਅੱਗੇ ਜਾ ਕੇ ਇਹ ਸੰਘਰਸ਼ ਜਿੱਤੇਗੀ ਧੰਨਵਾਦ ਜੀ ਤਦੋਂ ਕਿ ਮੈਂ ਸਾਰੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਸਰਪੰਚ ਬਲੌਕ ਸੰਪਤੀ ਮੈਂਬਰ ਹੋਰ ਨੌਜਵਾਨ ਲੀਡਰ ਸਾਹਿਬਾਨ ਅਤੇ ਆਏ ਨੇ ਉਹਨਾਂ ਦਾ ਮੈਂ ਸਾਰਿਆਂ ਦਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਚੰਨੀ ਆ ਕਿਉਂਕਿ ਸਰਦੀ ਵੀ ਹੈ ਸਾਡੇ ਜਿਹੜੇ ਵਰਕਰ ਹੈ ਸਾਰੇ ਇੱਥੇ ਇਕੱਠੇ ਹੋਏ ਨੇ ਹੋਰ ਸਾਡੇ ਪਾਰਟੀ ਦੀ ਮੀਟਿੰਗ ਹੋਈ ਸੀ ਉਹਦੇ ਵਿੱਚ ਸਾਡੇ ਪ੍ਰਧਾਨ ਜੀ ਅਮ ਰਾਜਾ ਬ੍ਰਿੰਗਜੀ ਨੇ ਇਹ ਸਾਰੇ ਪੰਜਾਬ ਦੇ ਵਿੱਚ ਇਹ ਸਾਰਾ ਲਿਖਿਆ ਵਾ ਵੀ ਅਸੀਂ ਇਸ ਦਿਨ ਪਦ ਯਾਤਰਾ ਕਰਨੀ 20 ਜਨਵਰੀ ਤੋਂ ਪਹਿਲਾਂ ਪਹਿਲਾਂ ਸਾਰੇ ਪੰਜਾਬ ਦੇ ਵਿੱਚ ਸਾਰੇ ਬਲੋਕਾਂ ਦੇ ਵਿੱਚ ਅਸੀਂ ਪਦ ਯਾਤਰਾ ਕਰਨੀ ਆ ਕਿਉਂਕਿ ਜੋ ਜਿਹੜਾ ਕਿ ਇਹਨਾਂ ਨੇ ਬੀਜੇਪੀ ਸਰਕਾਰ ਨੇ ਜੋ ਬਿਆਨ ਦਿੱਤੇ ਆ ਸਾਡੇ ਬੀਮਰਾਮ ਅੰਬੇਕਰ ਬਾਰੇ ਜਿਨ੍ਹਾਂ ਨੇ ਕਿ ਸਵਿਧਾਨ ਬਣਾਇਆ ਸਰਕਾਰ ਵੀ ਇਸ ਸਵਿਧਾਨ ਤੇ ਚੱਲਦੀ ਉਹਨਾਂ ਦਾ ਅਪਮਾਨ ਕੀਤਾ ਉਹ ਸਾਡਾ ਪੂਰੇ ਸਾਡੀ ਪਾਰਟੀ ਕੀ ਪੂਰਾ ਹਿੰਦੁਸਤਾਨ ਇਹ ਚੀਜ਼ ਨੂੰ ਸਹਿਮ ਨਹੀਂ ਕਰ ਰਿਹਾ ਉਹ ਮੰਗ ਕਰ ਰਿਹਾ ਵਾ ਵੀ ਇਹਨਾਂ ਨੂੰ ਉਸਤੀਫਾ ਦੇਣਾ ਚਾਹੀਦਾ ਔਰ ਦੂਸਰਾ ਸਾਡੇ ਮਹਾਰਾਸ਼ਟਰੀ ਪਿਤਾ ਮਹਾਤਮਾ ਜਿਉਂਨੋ ਬਾਰੇ ਵੀ ਕੋਈ ਗਲਤ ਕਿਉਂ ਨਹੀਂ ਕਰਦੇ ਨੇ ਅਸੀਂ ਇਸ ਕਰਕੇ ਜਿਹੜੀ ਆ ਪੱਦ ਯਾਤਰਾ ਕਰ ਰਹੇ ਆ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਆ ਪੂਰੇ ਬਲੋਕਾਂ ਦੇ ਵਿੱਚ ਅੱਜ ਹੋ ਰਹੀ ਆ ਸ਼ੁਰੂ ਹੋਈ ਆ ਸੋ ਮੈਂ ਸਾਰੇ ਪਾਰਟੀ ਵਰਕਰ ਦਾ ਬਹੁਤ ਤਨਵਾਦ ਕਰਦੀ ਆ ਜਿਹੜੇ ਕਿ ਇੱਕਜੁੱਟ ਹੋ ਕੇ ਅਸੀਂ ਜਿਹੜੀ ਆ ਪੱਦ ਯਾਤਰਾ ਸੰਪੂਰਨ ਕਰਨੀ ਆ ਔਰ ਪੂਰੀ ਉਮੀਦ ਆ ਕਿ ਜਿਹੜੀਆਂ ਇਹ ਜਿਹੜੀਆਂ ਪੱਦ ਯਾਤਰਾ ਹੋਣੀਆਂ ਵਾ ਔਰ ਜਿਹੜੀ ਆ ਸੈਂਸਰ ਦੇ ਵਿੱਚ ਜਿਹੜੀ ਸਰਕਾਰ ਆ ਇਹ ਦੇਖੇਗੀ ਔਰ ਇਹਦਾ ਸਮਾਧਾਨ ਕਰੇਗੀ ਉੰਗੀਆਂ ਇਸਾ ਦੇ ਧਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਜਿਹੜਾ ਕਿ ਸਾਡੇ ਪੂਰੇ ਸਮਾਜ ਨੂੰ ਦੁੱਖ ਲੱਗਿਆ ਜਿਨ੍ਹਾਂ ਦੇ ਨੂੰ ਅਸੀਂ ਪੁੱਛਦੇ ਆ ਅੰਬੇਦਕਰ ਸਾਹਿਬ ਨੂੰ ਪੁੱਛਦੇ ਆ ਹੋਰ ਮਹਾਤਮਾ ગાંધી ਜਿਹੜੇ ਕਿ ਸਾਡੇ ਰਾਸ਼ਟਰੀ ਪਿਤਾ ਜੀ ਆ ਰਾਸ਼ਟਰੀ ਪਿਤਾ ਦਾ ਅਸੀਂ ਇਹਨਾਂ ਦਾ ਸਤਿਕਾਰ ਕਰਦੇ ਆ ਜਿੱ ਤੱਕ ਸਤਿਕਾਰ ਕਰਦੇ ਆ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਬਹੁਤ ਯੋਗਦਾਨ ਦਿੱਤਾ ਠੀਕ ਹੈ ਆਦਰਨੀਏ ਪ੍ਰਧਾਨ ਸੰਮੇਂਦਰ ਜੀ ਅਰਬੜੀ ਗ੍ਰੀਨਮਈ ਜੀ ਕਹਿੰਦੇ ਹੀ ਕਰ ਰਹੇ ਆ ਜਿਹੜਾ ਕਿ ਵੀਰਨਾਮ ਮੇਦਕਰ ਚੌਂਕ ਤੋਂ ਲੈ ਕੇ ਪੱਤਰੇ ਦੀ ਦੁਕਾਨ ਤੱਕ ਇਹ ਪੈਰਲ ਯਾਤਰਾ ਕੀਤੀ ਜਾਏਗੀ ਜਿਹਦੇ ਵਿੱਚ ਵੀਰਨਾਮ ਮੇਦਕਰ ਨੂੰ ਗਲਤ ਸਰਦਾਰ ਦੀ ਬਸਰ ਕਰਨ ਸਾਹਜੀ ਨੂੰ ਨੂੰ ਕਿਹਾ ਗਿਆ ਕਿ ਮਾਫੀ ਮੰਗਣ ਤੁਹਾਡੇ ਤੁਹਾਡੇ ਤੋਂ ਧੰਨਵਾਦ